ਜੈ ਸ਼੍ਰੀ ਕ੍ਰਿਸ਼ਨਾ ਜੀ, ਰਾਧੇ ਰਾਧੇ ਸਾਰਿਆਂ ਨੂੰ। ਅੱਜ ਜਨਮ ਅਸ਼ਟਮੀ ਦੇ ਪਵਿੱਤਰ ਤਿਉਹਾਰ ਤੇ ਸਾਰੇ ਬੱਚੇ ਸ਼੍ਰੀ ਕ੍ਰਿਸ਼ਨ ਜੀ ਦੇ ਬਾਲ ਸਰੂਪ ਵਿੱਚ ਸਕੂਲ ਵਿੱਚ ਪਹੁੰਚੇ ਨੇ। ਅੱਜ ਦੇ ਵਲੌਗ ਨਾਲ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਸਕੂਲ ਦੇ ਵਿੱਚ ਜਨਮ ਅਸ਼ਟਮੀ ਬਹੁਤ ਧੂਮ-ਧਾਮ ਨਾਲ ਮਨਾਈ ਗਈ। ਸਾਰੇ ਬੱਚੇ ਇਸ ਵਿੱਚ ਪਾਰਟੀਸਪੇਟ ਕਰਕੇ ਆਏ ਕਾਨ੍ਹਾ ਜੀ ਦੀ ਡਰੈਸ ਪਾ ਕੇ, ਤੇ ਇਸ ਤੋਂ ਇਲਾਵਾ ਸਾਰੇ ਸਟਾਫ ਮੈਂਬਰਸ ਨੇ ਵੀ ਬਹੁਤ ਵਧੀਆ ਡਿਊਟੀਜ਼ ਦਿੱਤੀਆਂ। ਬਹੁਤ ਸ਼ਰਧਾ ਨਾਲ ਇਹ ਤਿਉਹਾਰ ਮਨਾਇਆ ਗਿਆ। ਵਾਰੋ ਵਾਰੀ ਸ਼੍ਰੀ ਕ੍ਰਿਸ਼ਨ ਦੇ ਬਾਲ ਸਰੂਪ ਨੂੰ ਝੂਲੇ ਦਿੱਤੇ ਗਏ ਤੇ ਇਸ ਤੋਂ ਬਾਅਦ ਜੋਤ ਬੱਤੀ ਕਰਕੇ ਸਮਾਗਮ ਦਾ ਆਰੰਭ ਕੀਤਾ ਗਿਆ ਤੇ ਮੱਖਣ ਦਾ ਪ੍ਰਸਾਦ ਨਾਲ ਕਾਨ੍ਹਾ ਜੀ ਨੂੰ ਵੀ ਲਵਾਇਆ ਗਿਆ ਤੇ ਉਸ ਤੋਂ ਬਾਅਦ ਸਾਰੀਆਂ ਸੰਗਤਾਂ ਵਿੱਚ ਵੀ ਵਰਤਾਇਆ ਗਿਆ। ਤਾਂ ਫੰਕਸ਼ਨ ਦੇ ਵਿੱਚ ਪਹੁੰਚੇ ਸਾਰੇ ਬੱਚੇ ਉਤਸੁਕਤਾ ਨਾਲ, ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ ਕਿ ਸਾਡੇ ਸਕੂਲ ਦੇ ਸੰਸਥਾ ਦੇ ਜਿਹੜੇ ਮੁਖੀ ਸਾਹਿਬਾਨ ਨੇ, ਸਭ ਤੋਂ ਪਹਿਲਾਂ ਸਾਡੇ ਡਾਇਰੈਕਟਰ ਸਾਹਿਬਾਨ ਰਜਿੰਦਰਪਾਲ ਜੀ, ਫਿਰ ਸੁਖਵਿੰਦਰਪਾਲ ਜੀ ਐਜੂਕੇਸ਼ਨ ਡਾਇਰੈਕਟਰ ਸਾਹਿਬਾਨ, ਇਹਨਾਂ ਨੇ ਵਾਰੋ ਵਾਰ ਆਰਤੀ ਕੀਤੀ ਤੇ ਕਾਨ੍ਹਾ ਜੀ ਨੂੰ ਭੋਗ ਲਵਾਇਆ। ਇਸ ਵਾਰ ਕਾਨ੍ਹਾ ਜੀ ਦੇ ਉਤਸਵ ਤੇ ਬਹੁਤ ਜ਼ਿਆਦਾ ਸ਼ਰਧਾ ਨਾਲ ਸਾਰਿਆਂ ਨੇ ਸਕੂਲ ਵਿੱਚ ਫੰਕਸ਼ਨ ਆਯੋਜਿਤ ਕੀਤਾ ਗਿਆ। ਉਸ ਤੋਂ ਬਾਅਦ ਸਾਡੇ ਸੰਸਥਾ ਦੇ ਮੁਖੀ ਸਰਦਾਰ ਸੰਤ ਸਿੰਘ ਜੀ, ਉਹਨਾਂ ਨੇ ਵੀ ਮੱਥਾ ਟੇਕਿਆ ਅਤੇ ਕਾਨ੍ਹਾ ਜੀ ਦੀ ਆਰਤੀ ਵਿੱਚ ਆਪਣੀ ਹਾਜ਼ਰੀ ਲਵਾਈ ਤੇ ਉਹਨਾਂ ਦੇ ਨਾਲ ਰਿਟਾਇਰਡ ਪ੍ਰਿੰਸੀਪਲ ਸਰਦਾਰ ਸੁਰਜੀਤ ਸਿੰਘ ਜੀ ਵੀ ਪਹੁੰਚੇ ਸਨ ਤੇ ਉਹਨਾਂ ਨੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਤੇ ਕਾਨ੍ਹਾ ਜੀ ਨੂੰ ਝੂਲਾ ਝੁਲਾਇਆ। ਤੇ ਉਸ ਤੋਂ ਬਾਅਦ ਸਾਡੇ UDC Jatinder Sharma ji Bhardwaj, ਉਹਨਾਂ ਨੇ ਆਰਤੀ ਵਿੱਚ ਸ਼ਾਮਿਲ ਹੋ ਕੇ ਕਾਨ੍ਹਾ ਜੀ ਨੂੰ ਭੋਗ ਲਵਾਇਆ। ਤੇ ਉਸ ਤੋਂ ਬਾਅਦ ਮੈਡਮ ਕਮਲਦੀਪ ਸ਼ਰਮਾ, ਜਿਨ੍ਹਾਂ ਨੇ ਸਾਰੇ ਸਮਾਗਮ ਵਿੱਚ ਆਪਣੀ ਦੇਖ ਰੇਖ ਹੇਠ ਇਹ ਚਲਾਇਆ, ਉਹਨਾਂ ਨੇ ਆਰਤੀ ਕੀਤੀ ਤੇ ਬਾਕੀ ਟੀਚਰ ਨੂੰ ਵੀ ਬਹੁਤ ਚੰਗੇ ਤਰੀਕੇ ਨਾਲ ਇਹਨਾਂ ਨੇ ਗਾਈਡ ਕੀਤਾ। ਉਹਨਾਂ ਤੋਂ ਬਾਅਦ ਮੈਡਮ ਜੋਤੀ ਸ਼ਰਮਾ ਜੀ, ਉਹਨਾਂ ਨੇ ਆਰਤੀ ਵਿੱਚ ਸ਼ਾਮਿਲ ਹੋ ਕੇ ਇਸ ਤਿਉਹਾਰ ਨੂੰ ਬਹੁਤ ਵਧੀਆ ਤਰੀਕੇ ਨਾਲ ਮਨਾਉਣ ਲਈ ਲੋਕਾਂ ਨੂੰ ਗਾਈਡ ਕੀਤਾ ਤੇ ਸਾਰੇ ਟੀਚਰਸ ਨੇ ਇਸ ਤੋਂ ਬਾਅਦ ਵਾਰੀ-ਵਾਰੀ ਆਪਣੀ ਹਾਜ਼ਰੀ ਲਵਾਈ ਅਤੇ ਆਰਤੀ ਕੀਤੀ। ਇਸ ਤੋਂ ਬਾਅਦ ਕਰਮਵਾਰ ਰਜਿੰਦਰ ਮੈਡਮ ਤੇ ਹੋਰ ਟੀਚਰਸ ਨੇ ਵਾਰੋ ਵਾਰੀ ਆਰਤੀ ਵਿੱਚ ਹਿੱਸਾ ਲਿਆ ਅਤੇ ਕਾਨ੍ਹਾ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਤੇ ਸਾਰੇ ਟੀਚਰਸ ਨੇ ਇੱਥੇ ਬਖੂਬੀ ਡਿਊਟੀਆਂ ਨਿਭਾਈਆਂ ਤੇ ਇਸ ਤਿਉਹਾਰ ਨੂੰ ਮਨਾਉਣ ਦਾ ਅਸਲੀ ਜੋ ਢੰਗ ਹੈ, ਸਿਰ ਢੱਕ ਕੇ ਕਾਨ੍ਹਾ ਜੀ ਦੀ ਪ੍ਰਤਿਮਾ ਦੇ ਅੱਗੇ ਪੂਜਾ ਕੀਤੀ ਗਈ ਤੇ ਸਾਰੀਆਂ ਹੀ ਜਿੰਨੇ ਵੀ ਸਾਡੇ ਅਧਿਆਪਕ ਸਾਹਿਬਾਨ, ਸਾਡੇ ਟੀਚਰ ਸਾਹਿਬਾਨ ਨੇ ਬਹੁਤ ਹੀ ਸ਼ਰਧਾ ਨਾਲ ਇਹ ਤਿਉਹਾਰ ਮਨਾਇਆ ਅਤੇ ਬੱਚਿਆਂ ਨੂੰ ਗਾਈਡ ਕੀਤਾ। ਇਸ ਤੋਂ ਬਾਅਦ ਸੰਸਥਾ ਦੇ ਮੁਖੀ ਸਰਦਾਰ ਸੰਤ ਸਿੰਘ ਜੀ ਨੇ ਸ੍ਰੀ ਕ੍ਰਿਸ਼ਨ ਜੀ ਦੇ ਉੱਚ ਚਰਿੱਤਰ ਦੀ ਤਰ੍ਹਾਂ ਬੱਚਿਆਂ ਨੂੰ ਉਹਨਾਂ ਵਰਗਾ ਬਣਨ ਲਈ ਪ੍ਰੇਰਿਤ ਕੀਤਾ ਅਤੇ ਉਹਨਾਂ ਨੂੰ ਸ੍ਰੀਮਦ ਭਗਵਤ ਗੀਤਾ ਦੇ ਉਪਦੇਸ਼ਾਂ ਨਾਲ ਨਿਹਾਲ ਕੀਤਾ। ਇਸ ਤੋਂ ਬਾਅਦ ਸਾਡੇ ਟੀਚਰਜ਼ ਇਹਨਾਂ ਨੇ ਵੀ ਬੱਚਿਆਂ ਨੂੰ ਅਲੱਗ-ਅਲੱਗ ਵਿਚਾਰਾਂ ਨਾਲ ਕਾਨ੍ਹਾ ਜੀ ਦੀ ਜੀਵਨੀ ਬਾਰੇ ਚਾਨਣਾ ਪਾਇਆ ਅਤੇ ਬੱਚਿਆਂ ਨੇ ਵੀ ਬਹੁਤ ਹੀ ਜ਼ਿਆਦਾ ਪਿਆਰ ਅਤੇ ਸਤਿਕਾਰ ਨਾਲ ਇਸ ਤਿਉਹਾਰ ਨੂੰ ਮਨਾਇਆ। ਅਤੇ ਇਸ ਤੋਂ ਬਾਅਦ ਆਰਤੀ ਸੰਪੰਨ ਹੋਣ ਤੋਂ ਬਾਅਦ ਬੱਚਿਆਂ ਨੇ ਭਜਨ ਕੀਰਤਨ ਸੁਣੇ ਅਤੇ ਬਹੁਤ ਹੀ ਪਿਆਰ ਨਾਲ ਬੱਚੀਆਂ ਤਿਆਰ ਹੋ ਕੇ ਆਈਆਂ ਹਨ ਰਾਧਾ ਰਾਣੀ ਜੀ ਦੇ ਸਰੂਪ ਵਿੱਚ। ਤੇ ਬੱਚੇ ਜਿਹੜੇ ਬੁਆਏਜ਼ ਨੇ, ਉਹ ਕਾਨ੍ਹਾ ਜੀ ਦੀ ਡਰੈਸ ਪਹਿਨ ਕੇ ਆਏ ਸੀ ਤੇ ਇਹਨਾਂ ਨੇ ਵੀ ਬਹੁਤ ਵਧੀਆ ਤਰੀਕੇ ਨਾਲ ਇਸ ਤਿਉਹਾਰ ਨੂੰ ਮਨਾਇਆ। ਜੇ ਇੱਕ ਨਜ਼ਰ ਇਹਨਾਂ ਪਿਆਰੇ ਬੱਚਿਆਂ ਵੱਲ ਮਾਰੀ ਜਾਵੇ ਤਾਂ ਬਿਲਕੁਲ ਜਿਸ ਤਰ੍ਹਾਂ ਸਾਡੇ ਦੂਰਦਰਸ਼ਨ 'ਤੇ ਪਹਿਲਾਂ ਸ੍ਰੀ ਕ੍ਰਿਸ਼ਨ ਜੀ ਦਾ ਇੱਕ ਸੀਰੀਅਲ ਪ੍ਰਸਾਰਿਤ ਹੁੰਦਾ ਸੀ, ਉੱਥੇ ਸ੍ਰੀ ਕ੍ਰਿਸ਼ਨ ਜੀ ਦਾ ਜੋ ਰੋਲ ਛੋਟੇ ਬੱਚਿਆਂ ਨੂੰ ਦਿੱਤਾ ਗਿਆ ਸੀ, ਬਿਲਕੁਲ ਉਸੇ ਤਰ੍ਹਾਂ ਦੀ ਇਹ ਡਰੈਸ ਦੇ ਵਿੱਚ ਬੱਚੇ ਲੱਗ ਰਹੇ ਹਨ ਕਿ ਬਾਲ ਸਰੂਪ ਸ੍ਰੀ ਕਾਨ੍ਹਾ ਜੀ ਸਾਡੇ ਸਾਹਮਣੇ ਸਾਨੂੰ ਦਰਸ਼ਨ ਦੇਣ ਲਈ ਆ ਗਏ ਹਨ। ਨਾਲ ਛੋਟੀਆਂ ਬੱਚੀਆਂ ਸ੍ਰੀ ਰਾਧਾ ਰਾਣੀ ਜੀ ਦੇ ਸਰੂਪ ਵਿੱਚ ਸਾਡੇ ਸਾਹਮਣੇ ਖੜ੍ਹੀਆਂ ਨੇ ਤੇ ਇਹਨਾਂ ਨੂੰ ਵੀ ਦੇਖ ਕੇ ਦਿਲ ਖੁਸ਼ ਹੁੰਦਾ ਹੈ। ਅਤੇ ਸ੍ਰੀ ਕ੍ਰਿਸ਼ਨ ਜੀ ਦੀ ਪ੍ਰਤਿਮਾ ਅੱਗੇ ਫੁੱਲਾਂ ਦੀ ਵਰਖਾ ਕੀਤੀ ਗਈ ਅਤੇ ਉਹਨਾਂ ਨੂੰ ਵਾਰੋ ਵਾਰ ਮੱਥਾ ਟੇਕਿਆ ਗਿਆ, ਨਮਨ ਕੀਤਾ ਗਿਆ ਅਤੇ ਉਹਨਾਂ ਦੇ ਜਨਮ ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ ਅਦਾ ਕੀਤੀਆਂ ਗਈਆਂ ਅਤੇ ਛੋਟੇ ਬੱਚਿਆਂ ਨੇ ਸ੍ਰੀ ਕਾਨ੍ਹਾ ਜੀ ਨੂੰ ਝੂਲੇ ਵੀ ਝੁਲਾਏ। ਇੱਥੇ ਝੂਲਾ ਝੁਲਾਉਣ ਦਾ ਮਤਲਬ ਇਹ ਹੈ ਕਿ ਬੱਚਾ ਜਦੋਂ ਪੈਦਾ ਹੁੰਦਾ ਹੈ ਤਾਂ ਉਸ ਨੂੰ ਮਾਪਿਆਂ ਦੁਆਰਾ ਝੂਟੇ ਦਿੱਤੇ ਜਾਂਦੇ ਹਨ ਅਤੇ ਵੱਡਾ ਹੋ ਕੇ ਉਹ ਲੋਕਾਂ ਲਈ ਵਧੀਆ ਚੰਗੇ ਕਰਮ ਕਰਦੇ ਹਨ। ਨਾਲ ਹੀ ਸਾਡੀ ਸੰਸਥਾ ਦੇ ਟੀਚਰ ਨੇ ਸਾਰੇ ਹੀ ਟੀਚਰਜ਼ ਅਤੇ ਬੱਚਿਆਂ ਨੂੰ ਮਿਸਰੀ ਅਤੇ ਮੱਖਣ ਦਾ ਪ੍ਰਸਾਦ ਦਿੱਤਾ। ਇਹ ਮਿਸਰੀ ਅਤੇ ਮੱਖਣ ਦਾ ਪ੍ਰਸਾਦ ਕਾਨ੍ਹਾ ਜੀ ਦਾ ਬਹੁਤ ਫੇਵਰਟ, ਮਤਲਬ ਖਾਣ ਦਾ ਇੱਕ ਭੋਜਨ ਸੀ। ਇਸ ਤੋਂ ਬਾਅਦ ਸੰਸਥਾ ਦੇ ਵੱਡੇ ਬੱਚੇ ਜਿਹੜੇ ਕਿ ਸਿੱਖੀ ਸਰੂਪ ਵਿੱਚ ਆਏ ਸਨ, ਜਿਹੜੇ ਮਤਲਬ ਸਿੱਖ ਧਰਮ ਨਾਲ ਸੰਬੰਧਿਤ ਹਨ, ਉਹਨਾਂ ਨੇ ਆਪਣੇ ਧਰਮ ਦੇ ਮੁਤਾਬਕ ਕਾਨ੍ਹਾ ਜੀ ਨੂੰ ਮੱਥਾ ਟੇਕਿਆ। ਮਤਲਬ ਜਿਸ ਤਰ੍ਹਾਂ ਆਪਾਂ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਦੇ ਹਾਂ, ਬਿਲਕੁਲ ਉਸੇ ਤਰ੍ਹਾਂ ਮੱਥਾ ਟੇਕਿਆ, ਜਿਹਨੂੰ ਦੇਖ ਕੇ ਬਹੁਤ ਬਹੁਤ ਜ਼ਿਆਦਾ ਪ੍ਰਸੰਨਤਾ ਮਹਿਸੂਸ ਹੋ ਰਹੀ ਹੈ ਕਿ ਬੱਚਿਆਂ 'ਚ, ਆਉਣ ਵਾਲੇ ਪੀੜ੍ਹੀ ਦੇ ਵਿੱਚ ਕੋਈ ਧਰਮ ਨੂੰ ਲੈ ਕੇ ਜ਼ਿਆਦਾ ਜਾਤ ਪਾਤ ਜਾਂ ਧਰਮ ਨੂੰ ਲੈ ਕੇ ਵਿਤਕਰਾ ਨਹੀਂ ਹੈ। ਸਾਰਿਆਂ ਨੇ ਇੱਕ ਸਾਥ ਇੱਕ ਕਰਮ ਦੇ ਵਿੱਚ ਕਾਨ੍ਹਾ ਜੀ ਨੂੰ ਮੱਥਾ ਟੇਕਿਆ ਅਤੇ ਸਾਰਿਆਂ ਨੇ ਆਪੋ ਆਪਣੇ ਧਰਮ ਦੇ ਮੁਤਾਬਕ ਕਾਨ੍ਹਾ ਜੀ ਨੂੰ ਆਪਣਾ ਮਤਲਬ ਇੱਕ ਪ੍ਰਣਾਮ ਭੇਜਿਆ।
ਇਸ ਦੇ ਨਾਲ ਹੀ ਮੈਂ ਆਪਣੇ ਇਸ ਸ਼ੋਰਟ ਬਲੌਗ ਦਾ ਅੰਤ ਕਰਦਾ ਹਾਂ ਅਤੇ ਜੀ ਤਾਂ ਨਹੀਂ ਕਰਦਾ ਸੀ ਕਿ ਇਸ ਬਲੌਗ ਨੂੰ ਮੈਂ ਐਂਡ ਕਰਾਂ, ਕਿਉਂਕਿ ਕਾਨ੍ਹਾ ਜੀ ਨਾਲ ਇੰਨੀ ਜ਼ਿਆਦਾ ਅਟੈਚਮੈਂਟ ਹੋ ਗਈ ਹੈ ਕਿ ਹੁਣ ਜੀ ਕਰਦਾ ਹੈ ਕਿ ਇਹਨਾਂ ਦੀ ਸੰਗਤ ਵਿੱਚ ਹੀ ਰਹੀਏ। ਪਰ ਮਿਲਦੇ ਹਾਂ ਨਵੇਂ ਕਿਸੇ ਬਲੌਗ ਦੇ ਵਿੱਚ, ਨਵੇਂ ਕਿਸੇ ਤਿਉਹਾਰ ਨਾਲ ਜਾਂ ਫਿਰ ਨਵੇਂ ਕਿਸੇ ਸਫ਼ਰ 'ਤੇ। ਧੰਨਵਾਦ ਜੀ ਸਾਰਿਆਂ ਦਾ ਬਲੌਗ ਦੇਖਣ ਦੇ ਲਈ ਅਤੇ ਆਪਣਾ ਕੀਮਤੀ ਟਾਈਮ ਦੇਣ ਲਈ ਅਤੇ ਕਾਨ੍ਹਾ ਜੀ ਦੇ ਨਾਲ ਮੇਰੇ ਇਸ ਸਫ਼ਰ 'ਤੇ ਚੱਲਣ ਲਈ। Thank you very much.